ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦੇਣੀ ਹੈ ਜੀ, ਅਗਲੇ 4-5 ਘੰਟਿਆਂ ਦੇ ਵਿੱਚ ਮੀਂਹ ਪਹੁੰਚਣਗੇ ਪੰਜਾਬ ਦੇ ਕਿਹੜੇ ਖੇਤਰਾਂ ਦੇ ਵਿੱਚ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਪਡੇਟ ਜਿਹੜੀ ਆ ਦੇਣੀ ਹੈ। ਜਿਵੇਂ ਕਿ ਸਾਨੂੰ ਪਹਿਲਾਂ ਦੱਸਦੇ ਆ ਰਹੇ ਸੀ ਕਿ ਜਿਹੜਾ ਇੱਕ ਪੱਛਮੀ ਸਿਸਟਮ ਜਿਹੜਾ ਕਿ ਮੁੱਖ ਰੂਪ ਦੇ ਨਾਲ 30 ਤਰੀਕ ਤੋਂ ਪ੍ਰਭਾਵਿਤ ਕਰੇਗਾ, ਯਾਨੀ ਕਿ ਕੱਲ੍ਹ ਤੋਂ ਪੰਜਾਬ, ਹਰਿਆਣਾ, ਰਾਜਸਥਾਨ ਪਹਾੜੀ ਖੇਤਰਾਂ ਦੇ ਵਿੱਚ ਇਹ ਸਿਸਟਮ ਦਸਤਕ ਦੇਵੇਗਾ। ਪਰ ਕਿਤੇ ਨਾ ਕਿਤੇ ਇਹ ਸਿਸਟਮ ਦੇ ਸਦਕਾ ਇਸ ਵੇਲੇ ਵੀ ਜਿਹੜੀਆਂ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ। ਸੋ ਜਿਹੜੀ ਮੌਨਸੂਨ ਟਰਫ ਥੱਲੇ ਬਣੀ ਹੋਈ ਸੀ, ਯਾਨੀ ਕਿ ਮੱਧ ਭਾਰਤ ਦੇ ਵਿੱਚ, ਦੱਖਣ ਪੂਰਬੀ ਰਾਜਸਥਾਨ, ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ, ਇੱਧਰ ਬਿਹਾਰ, ਝਾਰਖੰਡ ਦੇ ਵਿੱਚ ਮੀਂਹ ਦਰਜ ਹੋ ਰਹੇ ਸੀ ਬੀਤੇ ਦਿਨਾਂ ਦੇ ਵਿੱਚ। ਟਰਫ ਹੈ ਜਿਹੜੀ ਹੁਣ ਉੱਤੇ ਨੂੰ ਖਿਸਕਣੀ ਸ਼ੁਰੂ ਹੋ ਚੁੱਕੀ ਹੈ ਅਤੇ ਪੰਜਾਬ ਦੇ ਵਿੱਚ ਜਦੋਂ ਸਿਸਟਮ ਐਂਟਰੀ ਕਰੇਗਾ, ਨਾਲ ਹੀ ਮੌਨਸੂਨ ਦੀਆਂ ਪੌਣਾਂ ਜਿਹੜੀਆਂ ਉਹਦੇ ਨਾਲ ਟਕਰਾਉਣਗੀਆਂ, ਜਿਹਦੇ ਸਦਕਾ 30 ਤੋਂ ਲੈ ਕੇ 3-4 ਸਤੰਬਰ ਦੇ ਵਿੱਚ ਤਕੜੇ ਮੀਂਹਾਂ ਦਾ ਦੌਰ ਇੱਕ ਲੱਗਣ ਜਾ ਰਿਹਾ ਹੈ। ਫਿਲਹਾਲ ਇਹ ਵੀਡੀਓ ਆਪਣੇ ਅਗਲੇ 4-5 ਘੰਟਿਆਂ ਦੇ ਲਈ ਹੈ ਅਤੇ ਜਿਹੜਾ ਸਿਸਟਮ ਕੱਲ੍ਹ ਤੋਂ ਲੱਗਣਾ ਮੁੱਖ ਰੂਪ ਦੇ ਨਾਲ, ਉਹ ਆਪਾਂ ਡਿਸਕਸ ਕਰਾਂਗੇ ਅੱਜ ਸ਼ਾਮ ਦੀ ਜਾਂ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ। ਸੋ ਆਉਂਦੇ ਘੰਟਿਆਂ ਦੇ ਵਿੱਚ ਪੰਜਾਬ ਦੇ ਖਾਸ ਕਰ ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ ਮਾਲਵੇ ਦੇ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਪਟਿਆਲਾ ਜ਼ਿਲ੍ਹਾ, ਪਟਿਆਲੇ ਜ਼ਿਲ੍ਹੇ ਦੇ ਵਿੱਚ ਮੀਂਹ ਪਹੁੰਚਣਗੇ ਆਉਂਦੇ ਘੰਟਿਆਂ ਦੇ ਵਿੱਚ। ਲਹਿਰਾ ਗਾਗਾ, ਸੁਨਾਮ, ਧੂਰੀ, ਨਾਭਾ, ਸੰਗਰੂਰ, ਮਲੇਰਕੋਟਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ। ਮਾਨਸਾ ਜ਼ਿਲ੍ਹੇ ਦੇ ਪੱਛਮੀ ਖੇਤਰ, ਬਰਨਾਲਾ ਅਤੇ ਮਾਨਸਾ ਦੇ ਵਿੱਚ ਵੀ ਮੀਂਹ ਦੀ ਉਮੀਦ ਆ ਆਉਂਦੇ 4-5 ਘੰਟਿਆਂ ਦੇ ਵਿੱਚ। ਇਸ ਤੋਂ ਇਲਾਵਾ ਜੀ ਦੂਜੇ ਪਾਸੇ ਜੇਕਰ ਦੇਖੀਏ ਤਾਂ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ ਫਾਜ਼ਿਲਕਾ, ਅਬੋਹਰ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਜਲਾਲਾਬਾਦ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਬਣ ਗਏ ਨੇ, ਕਿਉਂਕਿ ਬੱਦਲ ਲਹਿੰਦੇ ਵਾਲੇ ਪਾਸਿਓਂ ਕੂਚ ਕਰ ਰਿਹਾ ਇਹਨਾਂ ਖੇਤਰਾਂ ਦੇ ਵਿੱਚ। ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ ਆਉਂਦੇ ਘੰਟਿਆਂ ਦੇ ਵਿੱਚ। ਹੋ ਸਕਦਾ ਹਲਕੇ ਤੇਜ਼ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਵੀ ਸੰਭਵ ਹੋਣ ਅਤੇ ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਚੰਡੀਗੜ੍ਹ, ਮੋਹਾਲੀ ਅਤੇ ਪੰਚਕੂਲਾ ਦੇ ਵਿੱਚ ਵੀ ਜੇਕਰ ਬੱਦਲ ਬਣ ਗਿਆ ਪੁਆਧ ਵਾਲੇ ਪਾਸੇ, ਕਿਉਂਕਿ ਇੱਥੇ ਤਗੜੀ ਝੱਟ ਇੱਕ ਲੱਗ ਚੁੱਕੀ ਆ ਮੀਂਹਾਂ ਦੀ ਸਵੇਰੇ। ਜੇਕਰ ਦੁਬਾਰਾ 'ਚ ਬੱਦਲ ਬਣਿਆ ਤਾਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਬਣ ਸਕਦੇ ਨੇ। ਫਿਲਹਾਲ ਇੱਧਰ ਬੱਦਲ ਹਾਲੇ ਬਣਿਆ ਨਹੀਂ ਆ, ਆਸਾਰ ਨਹੀਂ। ਹਰਿਆਣਾ ਦੀ ਗੱਲ ਕਰੀਏ ਜੀ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਯਮੁਨਾ ਨਗਰ, ਸਰਸਾ, ਫਤਿਹਾਬਾਦ, ਜੀਂਦ, ਭਵਾਨੀ ਅਤੇ ਰੋਹਤਕ, ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ ਪਹੁੰਚਣਗੇ ਆਉਂਦੇ ਘੰਟਿਆਂ ਦੇ ਵਿੱਚ। ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਟਰਫ ਕਿਉਂਕਿ ਉੱਤੇ ਨੂੰ ਖਿਸਕ ਰਹੀ ਆ ਮੌਨਸੂਨ ਦੀ, ਅਤੇ ਇਹਨਾਂ ਖੇਤਰਾਂ ਤੋਂ ਹੁਣ ਕਾਰਵਾਈਆਂ ਜਿਹੜੀਆਂ ਨੇ ਉਹ ਸ਼ਿਫਟ ਹੋਣਗੀਆਂ ਉੱਤਰੀ ਰਾਜਸਥਾਨ ਵੱਲ। ਫਿਲਹਾਲ ਅਗਲੇ 4 ਘੰਟੇ ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੈ। ਪੰਜਾਬ ਦੇ ਜਿਹੜੇ ਜ਼ਿਲ੍ਹੇ ਤੁਹਾਨੂੰ ਦੱਸਿਆ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਣਗੇ, ਪਰ ਟੁੱਟਵੇਂ ਰੂਪ ਦੇ ਵਿੱਚ ਪਹੁੰਚਣਗੇ, ਸਾਰੇ ਜ਼ਿਲ੍ਹਿਆਂ ਨੂੰ ਕਵਰ ਨਹੀਂ ਕਰਨਗੇ। ਕੁਝ ਜ਼ਿਲ੍ਹਿਆਂ ਦੇ ਕੁਝ ਪਿੰਡਾਂ ਨੂੰ ਕਵਰ ਕਰ ਸਕਦੇ ਨੇ, ਕੁਝ ਜ਼ਿਲ੍ਹਿਆਂ ਦੇ ਵਿੱਚ ਤਗੜੀ ਝੱਟ ਵੀ ਜਿਹੜੀ ਆ ਲੱਗ ਸਕਦੀ ਹੈ। ghaggar ਦੇ ਸਾਨੂੰ ਕਾਫੀ ਸਵਾਲ ਆ ਰਹੇ ਨੇ, ਕਿਉਂਕਿ ਅੱਜ ਜਿਹੜਾ ਆ ਇੱਧਰ ਪੁਆਧ ਦੇ ਕੈਚਮੈਂਟ ਏਰੀਆ ਦੇ ਵਿੱਚ ਕਾਫੀ ਮੀਂਹ ਲੱਗੇ ਨੇ, ਜਿਹਦੇ ਨਾਲ ghaggar ਦੇ ਵਿੱਚ ਪਾਣੀ ਚੜ੍ਹਿਆ ਜ਼ਰੂਰ ਹੈ। ਇੱਧਰ ਗੋਲਾ ਚੀਕਾ ਦੇ ਲਾਗੇ ਜਿਹੜਾ ਆ ਮਾਰਕੰਡਾ ਅਤੇ ਜਿਹੜੀਆਂ ਹੋਰ ਨਦੀਆਂ ਆ ਕੇ, ਸਹਾਇਕ ਨਦੀਆਂ ਆ ਕੇ ghaggar ਦੇ ਵਿੱਚ ਮਿਲਦੀਆਂ ਨੇ, ਅਤੇ ਉੱਤੋਂ ਮੀਂਹ ਪੈ ਚੁੱਕਿਆ ਕੈਚਮੈਂਟ ਏਰੀਆ ਦੇ ਵਿੱਚ, ਜਿਹਦੇ ਨਾਲ ghaggar ਚੜ੍ਹਿਆ, ਪਰ ਉਹਦੇ ਬਾਰੇ ਹਾਲੇ ਕੋਈ ਅਲਰਟ ਚੇਤਾਵਨੀ ਨਹੀਂ ਹੈ।
ਅਲਰਟ ਜਿਹੜਾ ਆ ਉਹ ਇਹਤਿਆਤਨ ਤੌਰ 'ਤੇ ਪਟਿਆਲੇ ਦੇ ਵਿੱਚ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਰੀ ਕੀਤਾ ਗਿਆ। ਰਾਜਪੁਰਾ ਦੇ ਕੁਝ ਸਬ ਡਿਵੀਜ਼ਨ ਦੇ ਪਿੰਡਾਂ ਨੂੰ ਚੌਕਸ ਰਹਿਣ ਲਈ ਕਿਹਾ ਗਿਆ। ਫਿਲਹਾਲ ਵੱਡੀ ਚੇਤਾਵਨੀ ਹਾਲੇ ਕੋਈ ਨਹੀਂ ਹੈ। ghaggar ਤੋਂ ਅਜੇ ਘਬਰਾਉਣ ਦੀ ਵੱਡੇ ਪੱਧਰ 'ਤੇ ਲੋੜ ਨਹੀਂ ਹੈ, ਕਿਉਂਕਿ ਜਿਹੜਾ ਪਾਣੀ ਹੈ ਉਹ ਹਾਲੇ ਚੜ੍ਹ ਕੇ ਜ਼ਰੂਰ ਚੱਲ ਰਿਹਾ, ਪਰ ਉਹ ਬਾਹਰ ਆ ਕੇ ਖਿੰਡੇਗਾ, ਇੱਦਾਂ ਦੇ ਅਲਰਟ ਹਾਲੇ ਨਹੀਂ ਹੈ। ਅਗਲੇ 24 ਘੰਟਿਆਂ ਦੇ ਵਿੱਚ ਜੇਕਰ ਪੁਆਧ ਦੇ ਵਿੱਚ ਜਾਂ ਫਿਰ ਇੱਧਰ ਹਿਮਾਚਲ ਦੇ ਉੱਪਰਲੇ ਭਾਗਾਂ ਦੇ ਵਿੱਚ ਮੀਂਹ ਜ਼ਬਰਦਸਤ ਲੱਗ ਗਿਆ, ਖਾਸ ਕਰ ghaggar ਦੇ ਕੈਚਮੈਂਟ ਏਰੀਏ ਦੇ ਵਿੱਚ, ਫਿਰ ਇਹਦੇ ਚੜ੍ਹਨ ਦੇ ਆਸਾਰ ਹੋਣਗੇ। ਉਹਦੀ ਤੁਹਾਨੂੰ ਲਾਈਵ ਅਪਡੇਟ ਅਸੀਂ ਦਿੰਦੇ ਰਹਾਂਗੇ। ਫਿਲਹਾਲ ਅਗਲੇ 4 ਘੰਟੇ ਪੰਜਾਬ ਦੇ, ਹਰਿਆਣੇ ਦੇ ਜਿਹੜੇ ਜ਼ਿਲ੍ਹੇ ਦੱਸਿਆ ਤਿਆਰ ਰਹਿਣ, ਇੱਥੇ ਮੀਂਹ ਜਿਹੜੇ ਆ ਪਹੁੰਚਣ ਜਾ ਰਹੇ ਨੇ। ਕਿਤੇ ਹਲਕੇ, ਕਿਤੇ ਤੇਜ਼, ਕਿਤੇ ਭਾਰੀ ਮੀਂਹ ਵੀ ਲੱਗ ਸਕਦੇ ਨੇ। ਧੰਨਵਾਦ।